ਮੇਰਾ ਨਾਮ ਦਲਜੀਤ ਕੋਹਰਾ ਪਿੰਡ ਆਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਜਾਰ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਂਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣ ਨਹੀਂ ਆ ਜੋ ਬੰਦੀ ਕਾਨੂੰਨੀ ਕਾਰ ਆਈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹੋ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ ਇਹ ਕੀ ਆ 4:00 ਕ 5:00 ਵਜੇ ਦੀ ਗੱਲ ਜਿਹਨੂੰ ਕੱਢ ਕੇ ਖੜਿਆ ਸੀ ਤੇ ਦਵਾਈ ਲੈਣ ਗਏ ਸੀ ਆਪਣੀ ਮੰਮੀ ਨਾਲ ਉਹ ਇਹਦੇ ਹੱਦ ਚ ਕੋਈ ਨਹੀਂ ਏ ਸ੍ਰੀ ਕਮਲਲਾਹ ਇਦਰਾਡਾ ਹਾਂਜੀ ਯਾਰ ਦੋਸਤੀ ਹੈ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਆਉਣ ਜਾਣ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਾ ਸਾਡੇ ਚ ਕੀ ਕੰਮ ਕਰਨ ਦਿਆ ਸੀ ਜਾਰੀ ਗੂਟੀ ਨੇ ਜਾਰੀ ਪਾਰਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਅਦ ਚ ਅਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਵੀ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਚ ਨੀਕੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਿਆ ਤਾਂ ਅਸੀਂ ਫੜਾ ਫੜੂ ਦਬੂਆ ਖੋਲ ਕੇ ਵੇਖਿਆ ਉਹ ਦੋ ਭੱਜ ਗਏ ਹੀ ਤੇ ਮੋਟਰਸਾਈਕਲ ਆ ਕੋ ਮੁੰਡਾ ਲੱਭਾ ਨਹੀਂ ਪਰ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹੰਬਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਨਾਲ ਦੋ ਤਿੰਨ ਤਿੰਨ ਬੰਦੇ ਸੀ ਤੇ ਇੱਕ ਚੌਥੀ ਜਿਹੜੀ ਜਨਾਨੀ ਸੀ ਜਿਹਨੇ ਜਨਾਨੀ ਕੱਢ ਕੱਢ ਨਾਉ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂਜੀ ਸੈਣੀ ਦੀ ਘਰ ਦੀ ਨਾਲ ਆਈ ਹ ਅੱਛਾ ਤੁਹਾਡੀ ਨਾਉ ਨਹੀਂ ਸਾਡੀ ਨਾਉ ਦਾ ਤੇ ਪਤਾ ਨਹੀਂ ਕੋਈ ਤੇਨਾਰ ਤੋਂ ਔੜਪਨ ਹੜੀਕਾਰ ਦੀ ਕੀਤੀ ਹੈ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤਾਂ ਵੀ ਗਿਆ ਏਦਾ ਭੱਜ ਦੌੜ ਕੇ ਤਾਂ ਥੰਮੀਆਂ ਲਾਈ ਜਾਂਦੇ ਸ਼ਨੀ ਤੇ ਤੁਹਾਡੇ ਤੁਹਾਡੇ ਬੰਦੇ ਲੈ ਆਉਣ ਲੈ ਕੇ ਕਰਦੇ ਨੇ ਜਾਉਂ ਕਰਦੇ ਸਾਡੀ ਬੋਟੀ ਤੇ ਤਮਕੀ ਲਾਈ ਨੇ ਸਾਰੇ ਤਾਂ ਲਾਈ ਆ 9 ਖੜੀਕੇ 15 ਤਰੀਕ ਦੀ ਖੜੀ ਆ ਭਾਈ ਨਹੀਂ ਵਸ ਤੇ ਅੱਜ ਤੱਕ ਨਹੀਂ ਆਈ ਕੀ ਪੁਲਿਸ ਕੋਲੋਂ ਕੀਤੀ ਹੈ ਹਾਂਜੀ ਇਹ ਕੀਤੀ ਹੈ ਤੁਹਾਨੂੰ ਜਿੱਦਾਂ ਪਤਾ ਲੱਗਾ ਕਿ ਭੱਜ ਕੇ ਚਲ ਗਈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮम्मा ਮੈਂ ਦੁੱਧ ਲੈ ਆਵਾਂ ਤੋ ਉਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਛੜਿਆ ਕਦੇ ਦੀ ਸੂ ਲੈਂਦਾ ਰਿਆ ਵੀ ਉਥੇ ਗਈ ਆ ਉਥੋਂ ਇਹਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕ ਕੰਮ ਉਥੇ ਕਰਦਾ ਹੈ ਹਾਂਜੀ ਕਰ ਵਾਲ ਇੱਥੇ ਹੀ ਸਾਡੀ ਨੋ ਹੀ ਉਹ ਏਦਾਂ ਹੀ ਲੱਗਾ ਹੀ ਕਿ ਕਚਾਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਡੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਕੋਈ ਨਹੀਂ ਚੱਲਦਾ ਜੇ ਥੋੜਾ ਕਹਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰੀ ਦੋਸਤੀ ਆਉਂਦਾ ਜਾਂਦਾ ਚਲੋ ਇਹੋ ਜੀ ਕੋਈ ਗੱਲ ਨਹੀਂ ਆ ਸਾਨੂੰ ਇਹ ਵੀ ਪ੍ਰਸ਼ਾਸਨ ਸਾਡੀ ਨਾ ਸਾਡੀ ਇਦਾਂ ਦੀ ਨਹੀਂ ਇਹ ਤੱਕੇ ਲੈ ਇਹ ਤੱਕੇ ਨਾ ਕੀਤਾ ਤੇ ਸਾਰੇ ਤੱਕੇ ਨਾਲ ਇਹ ਕੰਮ ਹੋਏ ਆ